ਉਹ ਸਰੋਵਰ ਹੈ ਅਚਲੇਸ਼ਵਰ ਮੰਦਿਰ ਦਾ, ਜਿੱਥੇ ਕਿ ਨਿਹੰਗ ਸਿੰਘ ਦੇ ਵੱਲੋਂ ਆਪਣੇ ਘੋੜੇ ਨੂੰ ਨਵਾਇਆ ਗਿਆ ਹੈ ਤੇ ਨਿਹੰਗ ਸਿੰਘ ਸਾਫ਼ ਤੌਰ ਤੇ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ।
ਅਚਲੇਸ਼ਵਰ ਧਾਮ ਅਚਲ ਸਾਹਿਬ ਬਟਾਲਾ ਵਿਖੇ ਨੌਵੀਂ ਦਸਵੀਂ ਤੇ ਇੱਕ ਵਿਸ਼ਾਲ ਮੇਲਾ ਲੱਗਦਾ ਹੈ। ਇੱਥੇ ਹਰ ਇੱਕ ਧਰਮ ਦੇ ਫਿਰਕੇ ਦੇ ਲੋਕ ਆ ਕੇ ਨਤਮਸਤਕ ਹੁੰਦੇ ਹਨ। ਇੱਥੇ ਨਿਹੰਗ ਜਥੇਬੰਦੀਆਂ ਵੀ ਇਸ ਮੇਲੇ ਤੇ ਪਹੁੰਚਦੀਆਂ ਹਨ। ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਇੱਕ ਨਿਹੰਗ ਸਿੰਘ ਸਰੋਵਰ ਦੇ ਕਿਨਾਰੇ ਘੋੜਾ ਨਹਾ ਰਿਹਾ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਇਹਦੇ ਸੰਬੰਧ ਵਿੱਚ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ, ਉਹਦੇ ਆਧਾਰ ਤੇ ਮੁਕੱਦਮਾ ਨੰਬਰ ਨੜਿੰਨਵੇਂ ਅੰਡਰ ਸੈਕਸ਼ਨ ਦੋ ਸੌ ਅਠਾਨਵੇਂ ਬੀਐਨਐਸ ਥਾਣਾ ਰੰਗੜ ਨੰਗਲ ਅਸੀਂ ਦਰਜ ਕਰਤਾ ਹੈ ਤੇ ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ ਹੈ।